ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਚਮਕੀਲਾ ਬੈਂਸ। ਅੱਗੇ ਵੀ ਤੁਸੀਂ ਬਹੁਤ ਕਲਾਕਾਰਾਂ ਨੂੰ ਬੁਲੰਦੀਆਂ ਤੇ ਪਹੁੰਚਾਇਆ, ਮੇਰੀ ਵੀ ਮਦਦ ਕਰੋ, ਹੈਲਪ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਮੇਰੀ ਸਤਿ ਸ੍ਰੀ ਅਕਾਲ।
ਬਾਈ ਜੀ, ਬੇਨਤੀ ਹੈ ਚਮਕੀਲੇ ਬੈਂਸ ਦੀ, ਕਿਉਂਕਿ ਗਰੀਬ ਹੋਣ ਕਰਕੇ ਇਹਨੂੰ ਗਾਉਣ ਦਾ ਮੌਕਾ ਨਹੀਂ ਕਿਤੇ ਮਿਲਿਆ ਤੇ ਹੁਣ ਇਹ ਵਿਚਾਰੇ ਨੂੰ YouTube ਤੇ ਮੌਕਾ ਮਿਲਿਆ। ਕਿਰਪਾ ਕਰਕੇ ਇਹਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਬਹੁਤ ਸਾਰੇ ਲੋਕ ਤੁਸੀਂ ਬੁਲੰਦੀਆਂ ਤੇ ਪਹੁੰਚਾਤੇ ਆ, ਸੋਨੂ ਸੀਤੋ ਵਾਲੇ ਵਰਗੇ, ਜਿਹੜੇ ਕੁਛ ਵੀ ਨਹੀਂ ਸੀ ਜਾਣਦੇ। ਇਹ ਤਾਂ ਫਿਰ ਵੀ ਵਿਚਾਰਾ ਵੀਰ ਗਾਉਣ ਜਾਣਦਾ। ਤੇ ਕਿਰਪਾ ਕਰਕੇ ਇਹਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਤਾਂ ਕਿ ਇਹ ਵੀ ਬੁਲੰਦੀਆਂ ਤੱਕ ਜਿਹੜਾ ਹੈਗਾ ਵਿਚਾਰਾ ਪਹੁੰਚ ਸਕੇ, ਇਹਨੂੰ ਵੀ ਲੋਕ ਜਾਣਨ ਲੱਗਣ। ਕੰਮ ਵਿਚਾਰਾ ਕਰ ਨਹੀਂ ਸਕਦਾ ਤੇ ਇਹਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।